ਬੰਦਨ ਅਨੇਕ ਵਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖ ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ ਜੋ ਨਾਨਕਸਰ ਭਗਤੀ ਦੇ ਘਰ ਵਿਖੇ ਹਾਜ਼ਰੀਆਂ ਭਰ ਰਹੇ ਹੋ। ਮਾਘ ਦਾ ਮਹੀਨਾ ਜਾ ਰਿਹਾ ਹੈ। ਜਿੰਨੀਆਂ ਵੀ ਸੰਗਤਾਂ ਇਸ ਅਸਥਾਨ ਤੇ ਹਾਜ਼ਰੀਆਂ ਭਰਦੀਆਂ ਹਨ, ਧੰਨ ਧੰਨ ਬਾਬਾ ਆਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਬਚਨ ਹਨ। ਮਾਘ ਦੇ ਮਹੀਨੇ ਦਾ ਇੰਨਾ ਫਲ ਹੈ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਨਾਮ ਜਪਣਾ ਅਤੇ ਧਿਆਉਣਾ, ਅੱਗੇ ਦਾਨ ਕਰਨਾ, ਇਹ ਸਭ ਤੋਂ ਵੱਡਾ ਫਲ ਹੈ। ਨਾਨਕਸਰ ਵਿਖੇ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀ ਨੇ ਬੇਅੰਤ ਤਪੱਸਿਆ ਕੀਤੀ, ਨਾਨਕਸਰ ਭਗਤੀ ਦਾ ਘਰ ਬਣਾਇਆ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਨੇ ਉਸ ਤੋਂ ਬਾਅਦ ਬੇਅੰਤ ਤਪੱਸਿਆ ਕੀਤੀ, ਸੰਪਟ ਅਖੰਡ ਪਾਠਾਂ ਦੀਆਂ ਲੜੀਆਂ ਚਲਾਈਆਂ, ਬੇਅੰਤ ਇਕੋਤਰੀਆਂ ਹੋਈਆਂ, ਬੇਅੰਤ ਸੰਗਤਾਂ ਨੂੰ ਤਾਰਨਾ ਕੀਤਾ। ਇਸ ਨਾਨਕਸਰ ਭਗਤੀ ਦੇ ਘਰ ਵਿਖੇ ਜਿੰਨੇ ਵੀ ਉਸ ਤੋਂ ਬਾਅਦ ਮਹਾਂਪੁਰਖ ਤਪੱਸਿਆ ਕਰ ਰਹੇ ਨੇ ਅਤੇ ਸੰਗਤਾਂ ਤੋਂ ਕਰਵਾ ਰਹੇ ਨੇ, ਥਾਂ ਥਾਂ ਤੇ ਅਖੰਡ ਪਾਠਾਂ ਦੀਆਂ ਲੜੀਆਂ, ਸੰਪਟ ਅਖੰਡ ਪਾਠਾਂ ਦੀਆਂ ਲੜੀਆਂ ਆਪ ਮਹਾਂਪੁਰਖ ਬੰਦਗੀ ਕਰ ਰਹੇ ਨੇ। ਬੇਅੰਤ ਬਾਬਾ ਜੀ ਦੇ ਘਰ ਦੀ ਗਿਣਤੀ ਹੀ ਨਹੀਂ ਕਹੀ ਕੀਤੀ ਜਾ ਸਕਦੀ ਕਿ ਕਿੰਨਾ ਇੱਥੇ ਜਪ ਤਪ ਹੋ ਰਿਹਾ ਹੈ। ਸੋ ਇਹ ਨਾਨਕਸਰ ਭਗਤੀ ਦੇ ਘਰ ਵਿਖੇ ਮਾਘ ਦੇ ਮਹੀਨੇ ਵਿੱਚ ਹੀ ਸੰਗਤਾਂ ਦਾ ਇੰਨਾ ਵੱਡਾ ਹੜ੍ਹ ਆਇਆ ਹੁੰਦਾ, ਲੱਖਾਂ ਪਾਠ ਹੋ ਜਾਂਦੇ ਹਨ, ਕੋਈ ਮਾਲਾ ਦੇ ਨਾਲ, ਕੋਈ ਗੁਟਕਿਆਂ ਦੇ ਨਾਲ ਬੇਅੰਤ ਸੰਗਤਾਂ ਪਾਠ ਕਰਦੀਆਂ ਨੇ। ਸੋ ਮਾਘ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਹੋਇਆਂ ਨਾਨਕਸਰ ਭਗਤੀ ਦੇ ਘਰ ਵਿਖੇ, ਅੰਮ੍ਰਿਤ ਘਰ ਵਿਖੇ ਤੁਕ ਤੁਕ ਵਾਲੇ ਸੰਪਟ ਅਖੰਡ ਪਾਠ ਚੱਲ ਰਹੇ ਹਨ, ਜਿਨ੍ਹਾਂ ਦੇ ਕੱਲ੍ਹ ਨੂੰ ਭੋਗ ਪੈਣਗੇ, ਦਿਨੇ ਪੈਣਗੇ। ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਕੀਰਤਨ ਦਰਬਾਰ ਸਜੇਗਾ। ਜਿਸ ਤਰ੍ਹਾਂ ਹੁਣੇ ਹੀ ਆਪਾਂ ਸਤਿਕਾਰਯੋਗ ਮਹੰਤ ਜੀ, ਮਹੰਤ ਕੁਲਦੀਪ ਸਿੰਘ ਜੀ ਪਾਸੋਂ ਵੀ ਸਰਵਣ ਕੀਤਾ ਹੈ। ਨਾਨਕਸਰ ਦੇ ਸਾਰੇ ਮਹਾਂਪੁਰਖ ਪਹੁੰਚਣਗੇ, ਗੁਰਬਾਣੀ ਅਨੁਸਾਰ, ਗੁਰ ਵਿਚਾਰ ਅਨੁਸਾਰ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਇਸੇ ਤਰ੍ਹਾਂ ਹੀ ਰਾਤ ਨੂੰ ਫੇਰ ਭੋਗ ਪਏ ਤੋਂ ਬਾਅਦ ਜੋ ਸੰਤ ਬਾਬਾ ਜਗੀਰ ਸਿੰਘ ਜੀ ਦੇ ਰਿਹਾਇਸ਼ੀ ਸਥਾਨ ਤੇ ਉੱਥੇ ਵੀ ਤੁਕ ਤੁਕ ਵਾਲੇ ਸੰਪਟ ਅਖੰਡ ਪਾਠ ਚੱਲ ਰਹੇ ਹਨ, ਉਹਨਾਂ ਦੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਰਾਤ ਨੂੰ ਭੋਗ ਪੈਣਗੇ। ਇਸ ਤਰ੍ਹਾਂ ਨਾਨਕਸਰ ਵਿਖੇ ਭਗਤੀ ਹੀ ਹੋ ਰਹੀ ਹੈ। ਹਰ ਥਾਂ ਜਿੱਧਰ ਵੀ ਜਾਈਏ ਉੱਥੇ ਹੀ ਅਖੰਡ ਪਾਠ, ਸੰਪਟ ਅਖੰਡ ਪਾਠ, ਬੇਅੰਤ ਤਪੱਸਿਆ ਹੋ ਰਹੀ ਹੈ। ਧੰਨ ਧੰਨ ਬਾਬਾ ਆਨੰਦ ਸਿੰਘ ਮਹਾਰਾਜ ਜੀ ਨੇ ਇੱਥੇ ਮਰਜ਼ਾਦਾ ਹੀ ਐਸੀ ਚਲਾਈ ਹੈ, ਇੱਥੇ ਬਾਬੇ ਦੇ ਹਜ਼ੂਰ ਆ ਕੇ ਬਾਣੀ ਪੜ੍ਹੋ ਜਾਂ ਸੁਣੋ ਜਾਂ ਸੇਵਾ ਕਰੋ, ਕੋਈ ਦੁਨਿਆਵੀ ਗੱਲ ਨਹੀਂ ਕਰਨੀ, ਕੋਈ ਬੇਦ ਵਾਦ ਵਿਵਾਦ ਨਹੀਂ ਕਰਨਾ, ਕੋਈ ਸਿਆਸਤ ਦੀ ਗੱਲ ਨਹੀਂ ਕਰਨੀ। ਇੱਕੋ ਇੱਕ ਬਾਬੇ ਦੇ ਹਜ਼ੂਰ ਆ ਕੇ ਇੱਥੇ ਬਾਣੀ ਪੜ੍ਹਨੀ ਹੈ, ਸਿਮਰਨ ਕਰਨਾ, ਨਿਤਨੇਮ ਕਰਨਾ। ਸੋ ਵੱਡਿਆਂ ਭਾਗਾਂ ਵਾਲੇ ਜਿਤਨੇ ਵੀ ਮਾਈ ਭਾਈ ਬਾਬਾ ਜੀ ਦੇ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੇ ਹੋ, ਇਹ ਨਾਨਕਸਰ ਭਗਤੀ ਦੇ ਘਰ ਵੈਸੇ ਇੱਥੇ ਬਖਸ਼ਿਸ਼ ਹੀ ਇੰਨੀ ਹੈ, ਬਾਬਾ ਜੀ ਦੇ ਬਚਨ ਹੈ ਕਿ ਇਹ ਅਸਥਾਨ ਹੀ ਐਡਾ ਪਵਿੱਤਰ ਹੋ ਚੁੱਕਿਆ, ਇੰਨੀ ਬੰਦਗੀ ਹੋਈ ਹੈ, ਇੱਥੋਂ ਉੱਪਰ ਦੀ ਪੰਛੀ ਵੀ ਉੱਡ ਕੇ ਲੰਘ ਜੇ ਉਹ ਵੀ ਨਰਕਾਂ ਨੂੰ ਨਹੀਂ ਜਾਂਦਾ, ਬੰਦੇ ਦੀ ਤਾਂ ਕਿਹੜੀ ਗੱਲ ਹੈ। ਔਰ ਬਾਬਾ ਜੀ ਦੇ ਇਹ ਵੀ ਬਚਨ ਹੈ ਕਿ ਇਹ ਜੁਗਾਂ ਜੁਗਾਂ ਦੇ ਜਨਮਾਂ ਜਨਮਾਂ ਦੇ ਸੰਬੰਧ ਆ ਜਿਹੜੀਆਂ ਸੰਗਤਾਂ ਇੱਥੇ ਆ ਰਹੀਆਂ ਨੇ, ਨਹੀਂ ਤਾਂ ਰੇਲਵੇ ਲਾਈਨ ਤੋਂ ਨਵੇਂ ਨੂੰ ਲੰਘਣ ਦਾ ਹੁਕਮ ਹੀ ਨਹੀਂ ਹੈ। ਸੋ ਵੱਡਿਆਂ ਭਾਗਾਂ ਵਾਲੇ ਜਿਤਨੇ ਹਾਜ਼ਰੀਆਂ ਭਰ ਰਹੇ ਹੋ, ਸੋ ਇੱਥੇ ਬਾਬਾ ਨੰਦ ਸਿੰਘ ਨੇ ਮਹਾਨ ਤਪ ਕੀਤਾ। ਉਸ ਤੋਂ ਬਾਅਦ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਇੱਥੇ ਤਪ ਕੀਤਾ, ਹੁਣ ਵੀ ਹੋ ਰਿਹਾ ਹੈ। ਸੋ ਕਿਸ ਤਰ੍ਹਾਂ ਇੱਥੇ ਸਤਿਗੁਰਾਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪ੍ਰਗਟ ਗੁਰਾਂ ਕੀ ਦੇਹ ਕਰਕੇ ਸੇਵਾ ਹੋ ਰਹੀ ਹੈ, ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੁੰਦਾ ਹੈ, ਬੇਅੰਤ ਪਾਠਾਂ ਦੀਆਂ ਲੜੀਆਂ ਚੱਲ ਰਹੀਆਂ ਨੇ, ਗੁਰਮਤਿ ਅਨੁਸਾਰ ਇੱਥੇ ਸਾਰੇ ਕਾਰਜ ਹੋ ਰਹੇ ਨੇ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੋਂ ਵਰੋਂ ਸਾਹਿਬ ਮਹਾਂਪੁਰਖ ਪਰਮ ਪੂਜਿਆ ਬਾਬਾ ਗੇਜਾ ਸਿੰਘ ਦੀ ਰਚਨਾ ਨੂੰ ਇਸ ਤਰ੍ਹਾਂ ਸਰਵਣ ਕਰੋ ਜੀ। ਆ ਕੇ ਇਸ ਧਰਤੀ ਤੇ ਬਾਬਾ ਨੰਦ ਸਿੰਘ ਚਰਨ ਹੈ ਪਾਏ, ਲਾਏ ਜੰਗਲ ਚ ਮੰਗਲ ਜੀ ਸੁੱਤੇ ਹੋਏ ਭਾਗ ਜਗਾਏ।
ਪੂਰੇ ਰਸਕ ਬਰਾਗੀ ਨੇ ਇੱਥੇ ਕੀਤੇ ਆਣ ਉਤਾਰੇ, ਨਾਨਕਸਰ ਧਰਤੀ ਨੂੰ ਤਾਹੀਂ ਸੀਸ ਝੁਕਾਉਂਦੇ ਸਾਰੇ।
ਇੱਥੇ ਕਰੀ ਬੰਦਗੀ ਜੀ ਬਾਬਿਆਂ ਵਿੱਚ ਭੋਰਿਆਂ ਦੇ ਵੜ ਕੇ, ਰਹੇ ਕਰਦੇ ਸਿਮਰਨ ਜੀ ਸਾਰੀ ਸਾਰੀ ਰਾਤ ਜੋ ਖੜ ਕੇ।
ਨੀਂਦਰ ਨੂੰ ਟਾਲਣ ਲਈ ਬਨ ਬਨ ਕੇਸ ਜੋ ਲਏ ਹਲਾਰੇ, ਨਾਨਕਸਰ ਧਰਤੀ ਨੂੰ ਤਾਹੀਂ ਸੀਸ ਝੁਕਾਉਂਦੇ ਸਾਰੇ।
ਧੰਨ ਬਾਬਾ ਨੰਦ ਸਿੰਘ ਜੀ ਜਿਨ੍ਹਾਂ ਕੀਤੀ ਕਠਨ ਤਪੱਸਿਆ, ਤੂੰ ਹੀ ਤੂੰ ਕਰਦਿਆਂ ਤੋਂ ਆ ਕੇ ਤੂੰ ਹਿਰਦੇ ਵਿੱਚ ਵਸਿਆ।
ਗੁਰੂ ਨਾਨਕ ਰੂਪ ਹੋਏ ਹਰ ਹਰ ਜਨ ਇੱਕ ਨਹੀਂ ਨਿਆਰੇ, ਨਾਨਕਸਰ ਧਰਤੀ ਨੂੰ ਤਾਹੀਂ ਸੀਸ ਝੁਕਾਉਂਦੇ ਸਾਰੇ।
ਇੱਥੇ ਬਾਬਾ ਨੰਦ ਸਿੰਘ ਜੀ ਆਪਣੇ ਚੋਲੇ ਨੂੰ ਬਦਲਾ ਗਏ, ਵਿੱਚ ਸੰਨ ਤਰਤਾਲੀ ਦੇ ਜਾਣੋ ਜੋਤੀ ਜੋਤ ਸਮਾ ਗਏ।
ਤੇਰਾ ਭਾਦੋਂ ਵਰਸ਼ੀ ਨੂੰ ਜਿਨ੍ਹਾਂ ਦੇ ਲੱਗਣ ਦੀਵਾਨ ਜੋ ਭਾਰੇ, ਨਾਨਕਸਰ ਧਰਤੀ ਨੂੰ ਤਾਹੀਂ ਸੀਸ ਝੁਕਾਉਂਦੇ ਸਾਰੇ।
ਵਿੱਚ ਝੋਰੜਾ ਨਗਰ ਦੇ ਮਾਲਕ ਮੇਰਾ ਜਾਣੋ ਆਇਆ, ਧੰਨ ਪਿਆਰੇ ਬਾਬਾ ਜੀ ਈਸ਼ਰ ਸਿੰਘ ਜੀ ਨਾਮ ਤਰਾਇਆ।
ਮੇਰੇ ਚੋਜੀ ਮਾਲਕ ਨੇ ਜਗ ਚੋਂ ਕੀਤੇ ਚੋਜ ਨਿਆਰੇ, ਨਾਨਕਸਰ ਧਰਤੀ ਨੂੰ ਤਾਹੀਂ ਸੀਸ ਝੁਕਾਉਂਦੇ ਸਾਰੇ।
Baba Nand Singh ji ਦੀ ਸੇਵਾ ਕਰਕੇ ਦਾਤ ਸੀ ਪਾਈ, ਹੋਏ ਪ੍ਰਗਟ ਬਾਬਾ ਜੀ ਇੱਥੇ ਸੱਚ ਦੀ ਜੋਤ ਜਗਾਈ।
ਚੜੇ ਸੱਚ ਦੇ ਸੂਰਜ ਤੋਂ ਕਿਧਰੇ ਖਿਸਕ ਗਏ ਜੋ ਤਾਰੇ, ਨਾਨਕਸਰ ਧਰਤੀ ਨੂੰ ਤਾਹੀਂ ਸੀਸ ਝੁਕਾਉਂਦੇ ਸਾਰੇ।
ਸੱਚਖੰਡ ਦੀ ਰਚਨਾ ਜੋ ਇਹ ਹੈ ਬਾਬਾ ਜੀ ਨੇ ਰਚਾਈ, ਮਨ ਮੋਹਣੀ ਸੋਹਣੀ ਜੀ ਠਾਠ ਹੈ ਬਾਬਾ ਜੀ ਨੇ ਪਾਈ।
ਬੜੇ ਮੰਦਰ ਬਾਬਿਆਂ ਦੇ ਪੈਂਦੇ ਸ਼ੀਸ਼ਿਆਂ ਦੇ ਚਮਕਾਰੇ, ਨਾਨਕਸਰ ਧਰਤੀ ਨੂੰ ਤਾਹੀਂ ਸੀਸ ਝੁਕਾਉਂਦੇ ਸਾਰੇ।
ਇੱਥੋਂ ਸਿਮਰਨ ਮਿਲਦਾ ਹੈ ਬਾਬੇ ਨਾਨਕ ਦੀ ਹੱਟ ਖੁੱਲੀ, ਖਰੀਦਾਰ ਗੁਰਮੁਖਾਂ ਨੂੰ ਦਾਤ ਦੀ ਨਾਮ ਦੀ ਦਾਤ ਮਿਲੇ ਅਣਮੁੱਲੀ।
ਠੱਗ ਚੋਰ ਡਾਕੂਆਂ ਨੇ ਆਪਣੇ ਇੱਥੋਂ ਜਨਮ ਸੁਧਾਰੇ, ਨਾਨਕਸਰ ਧਰਤੀ ਨੂੰ ਤਾਹੀਂ ਸੀਸ ਝੁਕਾਉਂਦੇ ਸਾਰੇ।
ਉੱਚੀ ਤੇ ਸੁੱਚੀ ਜੀ ਇੱਥੋਂ ਜੀਵਨ ਪਦਵੀ ਥਿਆਉਂਦੀ, ਹੰਸ ਬਣਦੇ ਕਾਗਾਂ ਤੋਂ ਜੋ ਗੁਰਬਾਣੀ ਹੈ ਫੁਰਮਾਉਂਦੀ।
ਜਿਨ ਮਾਨਸ ਦੇਵ ਕੀਏ ਐਸੇ ਸਤਿਗੁਰ ਤੋਂ ਬਲਿਹਾਰੇ, ਨਾਨਕਸਰ ਧਰਤੀ ਨੂੰ ਤਾਹੀਂ ਸੀਸ ਝੁਕਾਉਂਦੇ ਸਾਰੇ।
ਕਲਗੀਧਰ ਦੇ ਅੰਮ੍ਰਿਤ ਨੂੰ ਇੱਥੇ ਜਾਂਦਾ ਹੈ ਪ੍ਰਚਾਰਿਆ, ਇੱਥੋਂ ਜੀਵਨ ਮਿਲਦਾ ਹੈ ਸੋਹਣਾ ਜਾਂਦਾ ਜਨਮ ਸਵਾਰਿਆ।
ਹਰ ਪੁੰਨਿਆ ਬਰਸ਼ੀ ਤੇ ਅੰਮ੍ਰਿਤ ਛਕਾਉਂਦੇ ਪੰਜ ਪਿਆਰੇ, ਨਾਨਕਸਰ ਧਰਤੀ ਨੂੰ ਤਾਹੀਂ ਸੀਸ ਝੁਕਾਉਂਦੇ ਸਾਰੇ।
ਬੇਅੰਤ ਸੰਪਟਾਂ ਦੀ ਇੱਥੇ ਚੱਲਦੀ ਲੜੀ ਸੁਹਾਉਂਦੀ, ਇਹ ਲੜੀ ਸੰਪਟਾਂ ਦੀ ਸੰਨ ਪੰਜਾਹ ਤੋਂ ਚਲੀ ਆਉਂਦੀ।
ਪਾਠ ਪੁੰਨਿਆ ਬਰਸ਼ੀ ਤੇ ਸੈਂਕੜੇ ਇਹਨਾਂ ਨਾਲੋਂ ਨਿਆਰੇ, ਨਾਨਕਸਰ ਧਰਤੀ ਨੂੰ ਤਾਹੀਂ ਸੀਸ ਝੁਕਾਉਂਦੇ ਸਾਰੇ।
ਗੇਜਾ ਸਿੰਘ ਦਾਸ ਕਵੀ ਬੇੜਾ ਸੱਚ ਧਰਮ ਦਾ ਬੰਨਿਆ, ਬੇੜਾ ਸੱਚ ਧਰਮ ਦਾ ਬੰਨਿਆ, ਇੱਥੇ ਗੁਰੂ ਗ੍ਰੰਥ ਨੂੰ ਜੀ ਪ੍ਰਗਟ ਕਰਕੇ ਜਾਂਦਾ ਮੰਨਿਆ।
ਇੱਥੇ ਅਮਲ ਚ ਲਿਆਂਦੇ ਹੈ। ਕਲਗੀ ਧਰ ਜੋ ਬਚਨ ਉਚਾਰੇ, ਕਲਗੀ ਧਰ ਜੋ ਬਚਨ ਉਚਾਰੇ, ਨਾਨਕਸਰ ਧਰਤੀ ਨੂੰ ਤਾਹੀਂ ਸੀਸ ਝੁਕਾਉਂਦੇ ਸਾਰੇ।
ਸ੍ਰੀ ਵਾਹਿਗੁਰੂ ਜੀ। ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਏਕੋ।